ਗੁਰਦੁਆਰਾ ਬਾਉਲੀ ਸਾਹਿਬ ਦੇ ਕੰਪਲੈਕਸ ਨੂੰ ਹਰਿਆ ਭਰਿਆ ਬਣਾਉਣ ਦੇ ਮਕਸਦ ਦੇ ਨਾਲ ਸੰਪਰਦਾਇ ਖਡੂਰ ਬਾਬਾ ਸੇਵਾ ਸਿੰਘ ਕਾਰ ਸੇਵਾ ਵਾਲਿਆਂ ਦੇ ਨਿਰਦੇਸ਼ ਅਨੁਸਾਰ ਬਾਬਾ ਗੁਰਪ੍ਰੀਤ ਸਿੰਘ ਵੱਲੋਂ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਛਾਂਦਾਰ ਦਰਖਤ ਲਗਾਏ ਗਏ ਨੇ। ਜੀ ਹਾਂ, ਛਾਂਦਾਰ ਇਹ ਦਰਖਤ ਲਗਾਉਣ ਤੋਂ ਬਾਅਦ ਬਾਬਾ ਜੀ ਵੱਲੋਂ ਗੱਲਬਾਤ ਵੀ ਕੀਤੀ ਜਾਂਦੀ ਹੈ। ਦੱਸਦੇ ਕਿ ਇਸ ਮੌਕੇ ਦਰਖਤ ਲਾਉਣ ਦੀ ਸ਼ੁਰੂਆਤ ਕਰਦੇ ਹੈੱਡ ਗ੍ਰੰਥੀ ਭਾਈ ਗੁਰਮੁਖ ਸਿੰਘ ਵੱਲੋਂ ਅਰਦਾਸ ਕੀਤੀ ਗਈ, ਜਿਸ ਉਪਰੰਤ ਸਮੁੱਚੇ ਗੁਰਦੁਆਰਾ ਕੰਪਲੈਕਸ ਵਿੱਚ ਛਾਂਦਾਰ ਦਰਖਤ ਲਾਉਣ ਦੀ ਸ਼ੁਰੂਆਤ ਕਰਨ ਤੋਂ ਬਾਅਦ ਉਹਨਾਂ ਕਿਹਾ ਕਿ ਵਾਤਾਵਰਣ ਦੀ ਸਾਂਭ ਸੰਭਾਲ ਨੂੰ ਮੁੱਖ ਰੱਖਦਿਆਂ ਸੰਗਤ ਦੀ ਸਹੂਲਤ ਲਈ ਸਮੁੱਚੇ ਗੁਰਦੁਆਰਾ ਕੰਪਲੈਕਸ ਦੇ ਵਿੱਚ ਦਰਜਨਾਂ ਦੇ ਕਰੀਬ ਛਾਂਦਾਰ ਦਰਖਤ ਲਗਾਏ ਗਏ ਨੇ। ਉਹਨਾਂ ਆਖਿਆ ਕਿ ਜ਼ਿਆਦਾ ਧੁੱਪ ਹੋਣ ਦੇ ਕਾਰਨ ਸੰਗਤ ਨੂੰ ਗੁਰਦੁਆਰਾ ਸਾਹਿਬ ਇੱਕ ਤੋਂ ਦੂਜੇ ਥਾਂ ਜਾਣ ਦੇ ਲਈ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਇਹ ਵੀ ਆਖਿਆ ਕਿ ਛਾਂਦਾਰ ਦਰਖਤ ਲੱਗਣ ਦੇ ਨਾਲ ਸੰਗਤ ਨੂੰ ਕਾਫੀ ਸਹੂਲਤ ਮਿਲੇਗੀ।
ਮੈਨ ਸਾਹਿਬ, ਅੱਜ ਗੁਰਦੁਆਰਾ ਕੰਪਲੈਕਸ ਦੇ ਵਿੱਚ ਜਿਹੜੇ ਪੌਦੇ ਲਗਾਏ ਗਏ ਆ ਜੀ, ਇਸ ਸੰਬੰਧੀ ਕੀ ਹੈ ਵੀ ਕੀ ਪ੍ਰਕਿਰਿਆ ਸਾਰੀ ਔਰ ਕਿੰਨੇ ਬੂਟੇ ਲਗਾਏ ਜਾ ਰਹੇ ਆ?
ਇਹ ਜੀ ਮੈਂ ਜਦੋਂ ਦਾ ਮੈਨੂੰ ਗੁਰੂ ਅਮਰਦਾਸ ਸਾਹਿਬ ਨੇ ਆਪਣੇ ਘਰ ਦੀ ਸੇਵਾ ਦਿੱਤੀ ਆ, ਮੈਂ ਕੰਪਲੈਕਸ ਦੇ ਵਿੱਚ ਪਿਛਲੀ ਗਰਮੀਆਂ ਵੇਖਿਆ ਕਿ ਸੰਗਤ ਜਦੋਂ ਦੀਵਾਨ ਹਾਲ ਨੂੰ ਜਾਂਦੀ ਸੀ ਜਾਂ ਕੋਈ ਸਰਾਵਾਂ 'ਚ ਸੰਗਤ ਠਹਿਰੀ ਹੁੰਦੀ ਸੀ ਤੇ ਉਹਨਾਂ ਨੂੰ ਲੰਗਰ ਛਕਣ ਜਾਂ ਦਰਬਾਰ ਸਾਹਿਬ ਨੂੰ ਦਰਸ਼ਨ ਕਰਨ ਆਉਣਾ ਪੈਂਦਾ ਸੀ ਤੇ ਬਹੁਤ ਹੀ ਸੰਗਮਰਮਰ ਜਿਹੜਾ ਤਪਿਆ ਹੁੰਦਾ ਸੀ। ਤੇ ਮੈਂ ਮਹਿਸੂਸ ਕੀਤਾ ਕਿ ਇੱਥੇ ਨਾ ਕੰਪਲੈਕਸ ਦੇ ਵਿੱਚ ਹਰਿਆਵਲੀ ਸ਼ਾਨਦਾਰ ਬੂਟੇ ਲਾਉਣੇ ਚਾਹੀਦੇ ਆ। ਫਿਰ ਮੈਂ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਨੂੰ, ਨਾਲ ਸਰਦਾਰ ਗੁਰਬਚਨ ਸਿੰਘ ਕਰਮੂ ਵਾਲਾ, ਸਰਦਾਰ ਅਮਰਜੀਤ ਸਿੰਘ ਭਲਾਈਪੁਰ ਸਾਹਿਬ ਮੈਂਬਰ ਸਾਹਿਬ ਨੂੰ ਖੜ ਕੇ ਨਾਲ ਬੇਨਤੀ ਕੀਤੀ ਵੀ ਬਾਬਾ ਜੀ, ਸਾਡਾ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਇਹ ਤਪਸ ਬੜੀ ਜ਼ਿਆਦਾ ਪੈਂਦੀ ਆ ਤੇ ਇੱਥੇ ਤੁਸੀਂ ਜਿੰਨੀਆਂ ਵੀ ਸੜਕਾਂ ਖਡੂਰ ਸਾਹਿਬ ਤੋਂ ਕੋਈ ਖਿਲਚੀਆਂ ਨੂੰ ਜਾਂਦੀ ਜਾਂ ਜੰਡਿਆਲੇ ਨੂੰ ਜਾਂ ਤਰਨਤਾਰਨ ਨੂੰ ਜਾਂ ਵੇਈਂਪੂਈ ਨੂੰ, ਤੁਸੀਂ ਸੰਗਤ ਦੀਆਂ ਖੁਸ਼ੀਆਂ ਲਈਆਂ ਵਾ, ਸਾਰੀ ਸੜਕ ਹੀ ਦਰਖਤ ਲਾਏ ਆ। ਪਿਛਲੇ ਸਮਿਆਂ ਦੇ ਵਿੱਚ ਜਿਹੜਾ ਦਰਖਤ ਵਾ ਉਹ ਸੜਕ ਦੇ ਉੱਤੇ ਲਾਉਂਦੇ ਸੀ ਲੋਕ, ਪੁਰਾਣੇ ਬਜ਼ੁਰਗ, ਵੀ ਕੋਈ ਰਾਹਗੀਰ ਜਿਹੜਾ ਉਹਦੇ ਉੱਤੇ ਆਰਾਮ ਕਰੇ, ਬਹਿ ਜੇ ਛਾਵੇਂ। ਇਹ ਨਲਕਾ ਲਾਉਂਦੇ ਸੀ ਸੜਕ ਦੇ ਉੱਤੇ, ਕੋਈ ਰਾਹਗੀਰ ਪਾਣੀ ਪੀ ਲੇ। ਜਿਹੜਾ ਵਾ ਸਾਨੂੰ ਜਿਹੜੇ ਪੁਰਾਣੀ ਵਿਰਾਸਤ ਵਾ ਉਹਦੇ ਉੱਤੇ ਦੁਬਾਰਾ ਫੇਰ ਆਪਾਂ ਨੂੰ ਆਉਣਾ ਪੈਣਾ ਵਾ। ਮੈਨੂੰ ਬੂਟਿਆਂ ਨੂੰ ਜਦੋਂ ਮੈਨੂੰ ਘਾਟ ਮਹਿਸੂਸ ਹੋਈ ਵੀ ਇੱਥੇ ਬੂਟੇ ਹੀ ਹੈ ਨਹੀਂ ਕੋਈ ਕੰਪਲੈਕਸ ਦੇ ਵਿੱਚ। ਫਿਰ ਬਾਬਿਆਂ ਨੂੰ ਅਸੀਂ ਤਿੰਨਾਂ ਜਾਂ ਦੋ ਮੈਂਬਰ ਸਨ ਖੜਕੇ ਹਲਕੇ ਦੇ ਤੇ ਤੀਜਾ ਮੈਂ ਦਾਸ ਨੇ ਜਾ ਕੇ ਬੇਨਤੀ ਕੀਤੀ ਤੇ ਉਹਨਾਂ ਬਾਬੇ ਸੇਵਾ ਸਿੰਘ ਤੇ ਬਾਬਾ ਗੁਰਪ੍ਰੀਤ ਸਿੰਘ ਨੇ ਪ੍ਰਵਾਨ ਕੀਤੀ ਸਾਡੀ ਬੇਨਤੀ। ਅੱਜ ਉਹਨਾਂ ਨੇ ਬੂਟਿਆਂ ਦੀ ਜਿਹੜੀ ਸ਼ੁਰੂਆਤ ਕਰਤੀ ਆ। ਵੱਧ ਤੋਂ ਵੱਧ ਕੰਪਲੈਕਸ ਦੇ ਵਿੱਚ ਅਸੀਂ ਬੂਟੇ ਲਵਾ ਦੇਣੇ ਆ ਥੋੜ੍ਹੇ ਸਮੇਂ ਦੇ ਵਿੱਚ ਵਿੱਚ। ਜਿੱਥੇ ਸੰਗਤ ਦੀਆਂ ਬਾਹਰ ਗੱਡੀਆਂ ਤਪਦੀਆਂ ਵਾ ਡਿਉਢੀ ਦੇ ਬਾਹਰ, ਇੱਥੇ ਇੱਕ ਛਬੀਲ ਬਣਾਉਣੀ ਹੈ ਪਾਣੀ ਵਾਲੀ, ਉਹਦਾ ਮਤਾ ਅਸੀਂ ਲਿਖ ਕੇ ਚੱਲਣ ਡਈ ਕਾਰਵਾਈ ਸਾਡੀ। ਇੱਥੇ ਵੀ ਵੱਡੇ ਵੱਡੇ ਜਿਹੜੇ ਬੂਟੇ ਲਾਉਣੇ, ਜਿਹੜੇ ਸੰਗਤ ਦੀਆਂ ਗੱਡੀਆਂ ਵਾ ਕੋਈ ਛਾਵੇਂ ਖੜ੍ਹਨ, ਤਪਸ ਦੇ ਵਿੱਚ ਨਾ ਖੜ੍ਹਨ। ਇਸ ਕਰਕੇ ਜਿਹੜੇ ਅਸੀਂ ਇੱਕ ਤਾਂ ਜਿਹੜੇ ਪ੍ਰਦੂਸ਼ਣ ਨੂੰ ਵੀ ਇਹ ਸਾਫ਼ ਕਰਦੇ ਆ। ਜੇ ਬੂਟੇ ਲੱਗੇ ਆ ਤਾਂ ਕੋਈ ਰਾਹਗੀਰ ਸੰਗਤ ਉਹਦੇ ਥੱਲੇ ਬੈਠੂਗੀ, ਮਹਾਰਾਜ ਦਾ ਪਾਠ ਭਜਨ ਜਦੋਂ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਜਾਂ ਦਿਨੇ ਕੀਰਤਨ ਸੁਣਦੇ ਆ, ਸੰਗਤ ਥੱਲੇ ਛਾਵੇਂ ਬੈਠ ਕੇ ਸੁਣੂਗੀ। ਇਸ ਕਰਕੇ ਅਸੀਂ ਜਿਹੜੇ ਆ ਬੂਟੇ ਵੱਧ ਤੋਂ ਵੱਧ ਕੰਪਲੈਕਸ ਦੇ ਵਿੱਚ ਲਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।